ਧੁੰਦ ਦਾ ਕਹਿਰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਸੁਲਤਾਨਪੁਰ ਦੇ ਡੱਲਾ ਰੋਡ ਤੇ ਇੱਕ ਗਾਜਰਾਂ ਨਾਲ ਭਰਿਆ ਟਰੱਕ ਪਲਟ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜੀ ਹਾਂ, ਕਿਆਮਤ ਇਹ ਰਹੀ ਹੈ ਕਿ ਟਰੱਕ ਚਾਲਕ ਬਾਲ-ਬਾਲ ਬਚ ਗਿਆ। ਦੱਸ ਦਈਏ, ਇਹ ਹਾਦਸਾ ਧੁੰਦ ਕਾਰਨ ਵਾਪਰਿਆ ਹੈ, ਕਿਉਂਕਿ ਨਵੇਂ ਸਾਲ ਤੋਂ ਬਾਅਦ ਧੁੰਦ ਜ਼ੋਰਾਂ ਸ਼ੋਰਾਂ ਦੀ ਪੈ ਰਹੀ ਹੈ। ਇਸ ਦੇ ਚੱਲਦੇ ਡੱਲਾ ਰੋਡ ਤੇ ਗਾਜਰਾਂ ਨਾਲ ਭਰਿਆ ਟਰੱਕ ਪਲਟ ਗਿਆ। ਦੱਸਿਆ ਜਾ ਰਿਹਾ ਕਿ ਧੁੰਦ ਕਾਰਨ ਇਹ ਹਾਦਸਾ ਵਾਪਰਿਆ। ਇੱਕ ਸਾਈਡ ਤੋਂ ਗੱਡੀ ਆ ਰਹੀ ਸੀ, ਜਿਸ ਨੂੰ ਬਚਾਉਂਦੇ ਬਚਾਉਂਦੇ ਟਰੱਕ ਪਲਟ ਗਿਆ। ਫਿਲਹਾਲ ਸਬਜ਼ੀ ਮਲੇਰਕੋਟਲਾ ਲੈ ਕੇ ਜਾਣੀ ਸੀ, ਜਿਸ ਦੇ ਵਿੱਚ ਡਰਾਈਵਰ ਬਾਲ-ਬਾਲ ਬਚਿਆ।
ਕੀ ਨਾਂ ਤੇ ਕੀ ਹੋਇਆ?
ਵੀਰ ਜੀ, ਮੇਰਾ ਨਾਮ ਸੰਦੀਪ ਆ। ਇਹ ਗੱਡੀ ਰਾਤੀ ਲੋਡ ਹੋਈ ਗਾਜਰ ਦੀ। ਜਿੰਨੀ ਧੁੰਦ ਆ, ਧੁੰਦ ਦੇ ਕਰਕੇ ਬਿਲਕੁਲ ਮਤਲਬ ਜਿਹੜੀ ਪੱਟੀ ਬਿਲਕੁਲ ਨਹੀਂ ਸੜਕ ਦੀ ਸਰਕਾਰ ਨੇ ਬਣਾਈ ਹੋਈ, ਜਿਹੜੀ ਪੱਟੀ ਪੂਰੀ ਮਿਟੀ ਹੋਈ ਆ, ਪੱਟੀ ਦੇ ਸਹਾਰੇ ਗੱਡੀਆਂ ਚੱਲਦੀਆਂ। ਲਾਈਟਾਂ ਦੇ ਕਰਕੇ ਗੱਡੀ ਡਿੱਪੀ ਹੋਈ ਆ ਤੇ ਦੇਖ ਕੇ ਧੁੰਦ ਕਰਕੇ ਜਿੰਨਾ ਬਚਾਅ ਹੁੰਦਾ ਨਾ ਤੇ ਓਨਾ ਆਪਣਾ ਬਚਾਅ ਕਰੋ। ਰਾਤ ਨੂੰ ਜਿੰਨਾ ਹੋ ਸਕੇ 7 ਵਜੇ ਤੱਕ ਘਰਾਂ 'ਚ ਹੋ, ਲੇਟ ਨਾ ਨਿਕਲੋ। ਛੇਤੀ ਜਿੰਨਾ ਜਿੱਥੇ ਪਹੁੰਚਣਾ ਆਪਣੇ ਪੋਜੀਸ਼ਨ ਤੇ ਪਹੁੰਚੋ ਤੇ ਜਿੰਨਾ ਹੋ ਸਕੇ ਸਰਕਾਰ ਡਿਵਾਈਡਰ ਦਾ ਕੰਮ ਕਰੇ, ਨਾਲ ਸਾਈਡਾਂ ਤੇ ਪੋਲ ਵਗੈਰਾ ਲਾਵੇ। ਆ ਛੋਟੇ ਛੋਟੇ ਰੋਡ ਆ, ਨਾ ਕੋਈ ਲਾਈਟ ਆ, ਮੋੜ ਤੋਂ ਸਾਰੀਆਂ ਗੱਡੀਆਂ ਪਲਟੀਆਂ। ਰਾਤ ਦੀਆਂ ਚਾਰ ਗੱਡੀਆਂ ਪਲਟ ਗਈਆਂ ਇਸ ਏਰੀਏ ਦੇ ਵਿੱਚ। ਬਾਕੀ ਸਰਕਾਰ ਅੱਗੇ ਤੇ ਇਹੋ ਬੇਨਤੀ ਆ ਵੀ ਮੋੜ ਘੋੜ ਤੇ ਲਾਈਟ ਜ਼ਰੂਰ ਲਾਵੇ, ਮੋੜ ਤੇ ਜਾਂ ਜਿੱਥੇ ਡਿਵਾਈਡਰ ਸਟਾਰਟ ਹੁੰਦਾ, ਜਿਵੇਂ ਆ ਕਪੂਰਥਲਾ ਰੋਡ ਤੇ ਡਿਵਾਈਡਰ ਡੇਲੀ ਐਕਸੀਡੈਂਟ ਹੁੰਦੇ ਆ, ਤੇ ਸਾਨੂੰ ਤੇ ਇਹੀ ਬੇਨਤੀ ਆ ਸਰਕਾਰ ਅੱਗੇ।
ਭਾਜੀ, ਕੀ ਨਾਮ ਹੈ ਤੇ ਕੀ ਭਾਣਾ ਵਾਪਰਿਆ?
ਵੀਰ ਜੀ, ਨਾਮ ਮੇਰਾ ਜੋਤੀ ਸਰੂਪ, ਪਿੰਡ ਮੇਰਾ ਬੁੱਚੋਵਾਲ, ਠੀਕ ਹੈ ਜੀ। ਗਾਜਰ ਲੋਡ ਕਰਾਈ ਸੀ ਰਾਤ ਡਰਾਈਵਰ ਨੂੰ ਗੱਡੀ ਦੀ, ਤੇ ਧੁੰਦ ਦੇ ਕਾਰਨ ਕਿਨਾਰੇ ਤੇ ਇੱਧਰੋਂ ਗੱਡੀ ਨਿਕਲੀ ਯਕਦਮ, ਤੇ ਬਚਾਅ ਕਰਦਿਆਂ ਕਰਦਿਆਂ ਤੇ ਉਹ ਇੱਧਰ ਕੱਚੇ ਸਾਈਡ ਹੀ ਐਨੀ ਕਿ ਗੱਡੀ ਧੱਕੇ ਨਾਲ ਹੀ ਬਹਿ ਗਈ ਭਾਈ, ਨਾਲ ਹੀ ਪਲਟ ਗਈ। ਰਾਤ 2 ਵਜੇ ਦਾ ਟਾਈਮ ਸੀਗਾ, 12 ਵਜੇ ਤੁਰੇ ਸੀ।
ਰਾਤੀ 12 ਵਜੇ ਤੁਰੇ?
ਹਾਂਜੀ, ਉੱਧਰੋਂ 12 ਵਜੇ। ਇਹਨਾਂ ਨੇ ਮਲੇਰਕੋਟਲਾ ਜਾਣਾ ਸੀ ਭਾਈ।
ਸਬਜ਼ੀ ਲੈ ਕੇ?
ਹਾਂਜੀ, ਗਾਜਰ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਨੂੰ ਵੀ ਸਾਡੇ ਰੋਡਾਂ ਦਾ ਆਪਣਾ ਥੋੜਾ ਸੁਧਾਰ ਕੀਤਾ ਜਾਵੇ ਤੇ ਕੋਈ ਬੈਰੀਅਰ ਬੂਰੀਅਰ ਨਾਲ ਕੋਈ ਲੱਗਾ ਹੋਵੇ ਤੇ ਬਚਾਅ ਹੋ ਜਾਵੇ। ਕੱਚੇ ਰੋਡ ਹੋਏ ਹੋਏ ਆ ਸਾਰੇ। ਆਹ ਦੇਖੋ ਕੀ ਬਣਿਆ ਹੋਇਆ ਰੋਡਾਂ ਦਾ ਹਾਲ। ਹੁਣ ਰਾਤ ਦਾ ਕਿੰਨਾ ਨੁਕਸਾਨ ਆਇਆ, ਨਾਲੇ ਗਾਜਰ ਸਾਰੀ ਖਰਾਬ ਹੋ ਗਈ, ਨਾਲ ਗੱਡੀ ਦਾ ਨੁਕਸਾਨ ਹੋ ਗਿਆ ਜੀ।
ਧੁੰਦ ਦਾ ਕਹਿਰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਸੁਲਤਾਨਪੁਰ ਦੇ ਡੱਲਾ ਰੋਡ ਤੇ ਇੱਕ ਗਾਜਰਾਂ ਨਾਲ ਭਰਿਆ ਟਰੱਕ ਪਲਟ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜੀ ਹਾਂ, ਕਿਆਮਤ ਇਹ ਰਹੀ ਹੈ ਕਿ ਟਰੱਕ ਚਾਲਕ ਬਾਲ-ਬਾਲ ਬਚ ਗਿਆ। ਦੱਸ ਦਈਏ, ਇਹ ਹਾਦਸਾ ਧੁੰਦ ਕਾਰਨ ਵਾਪਰਿਆ ਹੈ, ਕਿਉਂਕਿ ਨਵੇਂ ਸਾਲ ਤੋਂ ਬਾਅਦ ਧੁੰਦ ਜ਼ੋਰਾਂ ਸ਼ੋਰਾਂ ਦੀ ਪੈ ਰਹੀ ਹੈ। ਇਸ ਦੇ ਚੱਲਦੇ ਡੱਲਾ ਰੋਡ ਤੇ ਗਾਜਰਾਂ ਨਾਲ ਭਰਿਆ ਟਰੱਕ ਪਲਟ ਗਿਆ। ਦੱਸਿਆ ਜਾ ਰਿਹਾ ਕਿ ਧੁੰਦ ਕਾਰਨ ਇਹ ਹਾਦਸਾ ਵਾਪਰਿਆ। ਇੱਕ ਸਾਈਡ ਤੋਂ ਗੱਡੀ ਆ ਰਹੀ ਸੀ, ਜਿਸ ਨੂੰ ਬਚਾਉਂਦੇ ਬਚਾਉਂਦੇ ਟਰੱਕ ਪਲਟ ਗਿਆ। ਫਿਲਹਾਲ ਸਬਜ਼ੀ ਮਲੇਰਕੋਟਲਾ ਲੈ ਕੇ ਜਾਣੀ ਸੀ, ਜਿਸ ਦੇ ਵਿੱਚ ਡਰਾਈਵਰ ਬਾਲ-ਬਾਲ ਬਚਿਆ।
ਕੀ ਨਾਂ ਤੇ ਕੀ ਹੋਇਆ?
ਵੀਰ ਜੀ, ਮੇਰਾ ਨਾਮ ਸੰਦੀਪ ਆ। ਇਹ ਗੱਡੀ ਰਾਤੀ ਲੋਡ ਹੋਈ ਗਾਜਰ ਦੀ, ਜਿੰਨੀ ਧੁੰਦ ਆ, ਧੁੰਦ ਦੇ ਕਰਕੇ ਬਿਲਕੁਲ ਮਤਲਬ ਜਿਹੜੀ ਪੱਟੀ ਬਿਲਕੁਲ ਨਹੀਂ ਸੜਕ ਦੀ ਸਰਕਾਰ ਨੇ ਬਣਾਈ ਹੋਈ, ਜਿਹੜੀ ਪੱਟੀ ਪੂਰੀ ਮਿਟੀ ਹੋਈ ਆ, ਪੱਟੀ ਦੇ ਸਹਾਰੇ ਗੱਡੀਆਂ ਚੱਲਦੀਆਂ। ਲਾਈਟਾਂ ਦੇ ਕਰਕੇ ਗੱਡੀ ਡਿੱਪੀ ਹੋਈ ਆ ਤੇ ਦੇਖ ਕੇ ਧੁੰਦ ਕਰਕੇ ਜਿੰਨਾ ਬਚਾਅ ਹੁੰਦਾ ਨਾ ਤੇ ਓਨਾ ਆਪਣਾ ਬਚਾਅ ਕਰੋ। ਰਾਤ ਨੂੰ ਜਿੰਨਾ ਹੋ ਸਕੇ 7 ਵਜੇ ਤੱਕ ਘਰਾਂ 'ਚ ਹੋ, ਲੇਟ ਨਾ ਨਿਕਲੋ, ਛੇਤੀ ਜਿੰਨਾ ਜਿੱਥੇ ਪਹੁੰਚਣਾ ਆਪਣੇ ਪੋਜੀਸ਼ਨ ਤੇ ਪਹੁੰਚੋ। ਤੇ ਜਿੰਨਾ ਹੋ ਸਕੇ ਸਰਕਾਰ ਡਿਵਾਈਡਰ ਦਾ ਕੰਮ ਕਰੇ, ਨਾਲ ਸਾਈਡਾਂ ਤੇ ਪੋਲ ਵਗੈਰਾ ਲਾਵੇ। ਆ ਛੋਟੇ ਛੋਟੇ ਰੋਡ ਆ, ਨਾ ਕੋਈ ਲਾਈਟ ਆ, ਮੋੜ ਤੋਂ ਸਾਰੀਆਂ ਗੱਡੀਆਂ ਪਲਟੀਆਂ। ਰਾਤ ਦੀਆਂ ਚਾਰ ਗੱਡੀਆਂ ਪਲਟ ਗਈਆਂ ਇਸ ਏਰੀਏ ਦੇ ਵਿੱਚ। ਬਾਕੀ ਸਰਕਾਰ ਅੱਗੇ ਤੇ ਇਹੋ ਬੇਨਤੀ ਆ ਵੀ ਮੋੜ ਤੋੜ ਤੇ ਲਾਈਟ ਜ਼ਰੂਰ ਲਾਵੇ ਮੋੜ ਤੇ ਜਾਂ ਜਿੱਥੇ ਡਿਵਾਈਡਰ ਸਟਾਰਟ ਹੁੰਦਾ, ਜਿਵੇਂ ਆ ਕਪੂਰਥਲਾ ਰੋਡ ਤੇ ਡਿਵਾਈਡਰ ਡੇਲੀ ਐਕਸੀਡੈਂਟ ਹੁੰਦੇ ਆ। ਤੇ ਸਾਨੂੰ ਤੇ ਇਹੀ ਬੇਨਤੀ ਆ ਸਰਕਾਰ ਅੱਗੇ।
ਭਾਜੀ, ਕੀ ਨਾਮ ਹੈ ਤੇ ਕੀ ਭਾਣਾ ਵਾਪਰਿਆ?
ਵੀਰ ਜੀ, ਨਾਮ ਮੇਰਾ ਜੋਤੀ ਸਰੂਪ, ਪਿੰਡ ਮੇਰਾ ਬੁੱਚੋਵਾਲ, ਠੀਕ ਹੈ ਜੀ। ਗਾਜਰ ਲੋਡ ਕਰਾਈ ਸੀ ਰਾਤ ਡਰਾਈਵਰ ਨੂੰ ਗੱਡੀ ਦੀ ਤੇ ਧੁੰਦ ਦੇ ਕਾਰਨ ਕਿਨਾਰੇ ਤੇ ਇੱਧਰੋਂ ਗੱਡੀ ਨਿਕਲੀ ਯਕਦਮ ਤੇ ਬਚਾਅ ਕਰਦਿਆਂ ਕਰਦਿਆਂ ਤੇ ਉਹ ਇੱਧਰ ਕੱਚੇ ਸਾਈਡ ਹੀ ਐਨੀ ਕਿ ਗੱਡੀ ਧੱਕੇ ਨਾਲ ਹੀ ਬਹਿ ਗਈ ਭਾਈ, ਨਾਲ ਹੀ ਪਲਟ ਗਈ। ਰਾਤ 2 ਵਜੇ ਦਾ ਟਾਈਮ ਸੀਗਾ, 12 ਵਜੇ ਤੁਰੇ ਸੀ।
ਰਾਤੀ 12 ਵਜੇ ਤੁਰੇ?
ਹਾਂਜੀ, ਉਧਰੋਂ 12 ਵਜੇ।
ਕਿੱਥੇ ਜਾਣਾ ਸੀ?
ਇਹਨਾਂ ਨੇ ਮਲੇਰਕੋਟਲਾ ਜਾਣਾ ਸੀ ਭਾਈ।
ਸਬਜ਼ੀ ਲੈ ਕੇ?
ਹਾਂਜੀ, ਗਾਜਰ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਨੂੰ ਵੀ ਸਾਡੇ ਰੋਡਾਂ ਦਾ ਆਪਣਾ ਥੋੜਾ ਸੁਧਾਰ ਕੀਤਾ ਜਾਵੇ ਤੇ ਕੋਈ ਬੈਰੀਅਰ ਬੂਰੀਅਰ ਨਾਲ ਕੋਈ ਲੱਗਾ ਹੋਵੇ ਤੇ ਬਚਾਅ ਹੋ ਜਾਵੇ। ਕੱਚੇ ਰੋਡ ਹੋਏ ਹੋਏ ਆ ਸਾਰੇ। ਆ ਦੇਖੋ ਕੀ ਬਣਿਆ ਹੋਇਆ ਰੋਡਾਂ ਦਾ ਹਾਲ। ਹੁਣ ਰਾਤ ਦਾ ਕਿੰਨਾ ਨੁਕਸਾਨ ਆਇਆ, ਨਾਲੇ ਗਾਜਰ ਸਾਰੀ ਖਰਾਬ ਹੋ ਗਈ, ਨਾਲ ਗੱਡੀ ਦਾ ਨੁਕਸਾਨ ਹੋ ਗਿਆ ਜੀ।